ਪਹਿਲੀ ਖਬਰ ਆ, ਉਹ ਬੜੀ ਜਿਹੜੀ ਨਾ ਉਹ ਦਿਲ ਨੂੰ ਟੁੰਬਣ ਵਾਲੀ ਖਬਰ ਆ। ਆ ਜਿਹੜੇ ਦੋ ਮੋਰਚੇ ਲੱਗੇ ਹੋਏ ਜੀ, ਸਿੰਘੂ ਤੇ ਟੀਕਰੀ ਤੇ, ਉਹਨਾਂ ਦੇ ਵਿੱਚ ਇੱਕ ਸ਼ੈਤਾਨ ਦੀ ਟੂਟੀ ਆ, ਜਿਹਨੇ ਜਿਹੜਾ ਕਿਸਾਨੀ ਮੋਰਚਾ ਲੱਗਾ ਸੀਗਾ ਉਹਨੂੰ ਕਾਫੀ ਨੁਕਸਾਨ ਪਹੁੰਚਾਇਆ। ਉਦੋਂ ਮੇਰੀ ਮੁਰਾਦ ਆ ਸਰਵਣ ਸਿੰਘ ਪੰਧੇਰ ਆ, ਬੜਾ ਚਲਾਕ ਬੰਦਾ ਜੀ, ਮਰਜੀਵੜੇ ਬਣਾ ਕੇ ਕਿਸਾਨਾਂ ਨੂੰ ਅੱਗੇ ਭੇਜ ਦਿੰਦਾ ਤਾਂ ਆਪ ਸ਼ੈਤਾਨ ਦੀ ਟੂਟੀ ਪਿੱਛੇ ਬੈਠਾ ਰਹਿੰਦਾ ਆ। ਮਰਨ ਵਰਤ ਜਦੋਂ ਪੁਲਿਸ ਵਾਲੇ Dhallewal ਸਾਹਿਬ ਨੂੰ ਚੱਕ ਕੇ ਲੈ ਗਏ ਸੀਗੇ, ਉਦੋਂ ਦੂਜੇ ਬੰਦੇ ਨੂੰ ਬਹਾਇਆ, ਆਪ ਆ ਗੈਂਡੇ ਵਰਗਾ, ਆਪ ਨਹੀਂ ਉਹ ਬਹਿੰਦਾ। ਪੂਰਾ ਸ਼ੈਤਾਨ ਆ, ਸ਼ੈਤਾਨੀ ਦਿਮਾਗ ਆ, ਸਰਕਾਰ ਨਾਲ ਰਲਿਆ ਹੋਇਆ। ਉਦੋਂ ਵੀ ਇਹਨੇ ਸਾਰਾ ਕੁਝ ਕੀਤਾ, ਦੀਪ ਸਿੱਧੂ ਹੁਣਾਂ ਨੂੰ ਨਾਲ ਲੈ ਕੇ ਸਾਰੇ ਬੰਨੇ ਰਾਤੋਂ ਰਾਤ ਇਹਨੇ ਸਾਰਾ ਸਿਸਟਮ ਹੀ ਚੇਂਜ ਕਰਕੇ ਰੱਖਤਾ। ਉਹ ਤਾਂ ਸਿਰਫ ਜਿਹੜਾ ਉਸ ਟਾਈਮ ਟਿਕੈਤ ਸਾਹਿਬ ਦੇ ਹੰਝੂਆਂ ਨੇ ਕੰਮ ਰੋਕ ਦਿੱਤਾ, ਨਹੀਂ ਤਾਂ ਪੁਆੜਿਆ ਪਾ ਦਿੱਤਾ ਸੀ ਇਹਨੇ, ਪੂਰੀ ਦੁਨੀਆ 'ਚ ਬਦਨਾਮੀ ਕਰਾ ਦਿੱਤੀ ਸੀ। ਉਸ ਟਾਈਮ ਤੇ ਦੁਬਾਰਾ ਇਹਨਾਂ ਨੇ ਮੋਰਚਾ ਲਾਇਆ। ਸ਼ਾਇਦ Dhallewal ਸਾਹਿਬ ਆਪਾਂ ਸਮਝ ਸਕਦੇ ਸ਼ਰੀਫ ਬੰਦਾ, ਕੈਂਸਰ ਵੀ ਆ ਤੇ ਉਹਨੂੰ ਹੋਰ ਵੀ ਕਈ ਬਿਮਾਰੀਆਂ ਹੋਣੀਆਂ, ਉਮਰ ਤੇ ਵੀ ਜ਼ਿਆਦਾ ਆ। ਹੁਣ ਉਹ ਬੈਠਾ ਜੀ ਮਰਨ ਵਰਤ ਤੇ, ਤੇ ਡਾਕਟਰਾਂ ਮੁਤਾਬਕ ਉਹਦਾ ਸਰੀਰ ਜਿਹੜਾ ਪੀਲਾ ਪੈਣ ਲੱਗਿਆ ਤੇ ਕਿਸੇ ਸਮੇਂ ਵੀ ਜਿਹੜਾ 'ਭਾਣਾ ਵਾਪਰ ਸਕਦਾ ਆ। ਸਾਡੇ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ। ਜਿਹੜੀ ਹੁਣ ਕਿਸਾਨ ਲੀਡਰਾਂ ਨੂੰ SKM ਵਾਲਿਆਂ ਨੂੰ ਚਿੱਠੀ ਲਿਖੀ ਆ, ਉਹਦੇ ਦੇ ਵਿੱਚ ਵੀ ਨਾ ਇਹਨੇ ਇੱਕ ਕੁਐਸਚਨ ਮਾਰਕ ਪਾਤਾ ਵੀ ਜੇ ਹੈਲਪ ਕਰਨੀ ਤਾਂ ਕਰ ਦਿਓ। ਸ਼ੈਤਾਨ ਦੀ ਟੂਟੀ ਆ ਪੂਰੀ, ਲੋਕਾਂ ਨੂੰ ਵੀ ਧਿਆਨ ਦੇਣਾ ਚਾਹੀਦਾ, ਇਹਦੇ ਮਗਰ ਬਾਹਲਾ ਨਹੀਂ ਲੱਗਣਾ ਚਾਹੀਦਾ। ਮੋਰਚਾ ਜਿਹੜਾ SKM ਨੂੰ ਸੰਭਾਲਣਾ ਚਾਹੀਦਾ, ਇਹੋ ਜਿਹੇ ਬੰਦੇ ਨੂੰ ਪਾਸੇ ਕਰਨਾ ਚਾਹੀਦਾ। ਇਹ ਬਹੁਤ ਪੁਆੜੇ ਦੀ ਜੜ੍ਹ ਆ, ਜਿਹਦਾ ਸਿਆਣਿਆਂ ਦੀ ਕਹਾਵਤ ਨਹੀਂ, ਅੱਗ ਲਾ ਕੇ ਕੋਈ ਦੱਬੂ ਕੰਧ ਤੇ, ਇਹ ਉਹੋ ਜਿਹਾ ਬੰਦਾ। ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਜਿਹੜੀ Dhallewal ਸਾਹਿਬ ਦੀ ਇਸ ਵੇਲੇ ਦੀ ਹਾਲਤ ਹੈ ਜੀ, ਉਹ ਬਹੁਤ ਹੀ ਚਿੰਤਾਜਨਕ ਹੈ ਡਾਕਟਰਾਂ ਨੇ ਕੱਲ੍ਹ ਜਿਹੜਾ ਉਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ, ਉਹ ਤੋਂ ਬਾਅਦ ਜਿਹੜੀ ਰਿਪੋਰਟ ਜਾਰੀ ਕੀਤੀ ਹੈ, ਉਸ ਰਿਪੋਰਟ ਦੇ ਵਿੱਚ ਦੱਸਿਆ ਕਿ ਉਹਨਾਂ ਦਾ ਬੀਪੀ ਜਿਹੜਾ ਹੈਗਾ ਡਾਊਨ ਹੋਣਾ ਸ਼ੁਰੂ ਹੋ ਗਿਆ।
ਜੀ। ਹੂੰ ਹੂੰ ਜੀ।
ਜਿੰਨਾ ਬੀਪੀ ਚਾਹੀਦਾ ਉਹਦੇ ਨਾਲੋਂ ਲਗਭਗ ਅੱਧਿਆਂ ਤੇ ਆ ਗਿਆ ਹੈ। ਕਿਉਂਕਿ 120 ਹੁੰਦਾ ਇੱਕ ਜੇ ਆਪਾਂ ਵੇਖੀਏ ਨਾਰਮਲ, ਤੇ 120 ਦੀ ਬਜਾਏ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉਹ ਹੈ ਉਹ 80 ਤੱਕ ਰਹਿ ਗਏ।
ਜੀ।
ਕਾਫੀ ਫਰਕ ਹੈ ਇਹਦੇ ਨਾਲ। ਇਹਦਾ ਮਤਲਬ ਹੈ ਵੀ ਜਾਨ ਉਹਨਾਂ ਦੀ ਖਤਰੇ 'ਚ ਹੈ।
ਜੀ ਜੀ।
ਕਿਉਂਕਿ ਬਿਮਾਰ ਵੀ ਹੈਗੇ ਆ, 20-22 ਦਿਨਾਂ ਤੋਂ ਕੁਝ ਖਾਣਾ ਪੀਣਾ ਨਾ, ਕਿਸੇ ਕਿਸਮ ਦੀ ਹੋਰ ਮੈਡੀਕਲ ਏਡ ਨਾ ਲੈਣੀ, ਈਵਨ ਉਹਨਾਂ ਨੇ ਆਪਣੀ ਕੈਂਸਰ ਦੀ ਦਵਾਈ ਵੀ ਬੰਦ ਕੀਤੀ ਹੋਈ ਹੈ। ਇਹਨਾਂ ਹਾਲਾਤਾਂ ਦੇ ਵਿੱਚ ਚਿਹਰੇ ਦਾ ਜਰਦ ਹੋਣਾ, ਪੀਲਾ ਪੈ ਜਾਣਾ ਸਰੀਰ ਦਾ, ਇਹ ਨਿਸ਼ਾਨੀਆਂ ਜਿਹੜੀਆਂ ਖਤਰਨਾਕ ਹੁੰਦੀਆਂ ਇਹਦੇ ਨਾਲ ਜੇ ਆਪਾਂ ਦੇਖੀਏ ਤਾਂ ਬਹੁਤ ਅਫਸੋਸਨਾਕ ਸਾਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ, ਉਹਦੇ ਵੱਲੋਂ ਇੱਕ ਲਫ਼ਜ਼ ਨਾ ਬੋਲਣਾ ਇਸ ਮੁੱਦੇ ਤੇ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਸ ਮੁੱਦੇ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਠਾਉਣਾ ਚਾਹੀਦਾ ਸੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਬਿਲਕੁਲ ਜਿਹੜੇ ਹੈਗੇ ਆ ਉਹ ਗਾਇਬ ਹੈ, ਚੁੱਪ ਹੈ ਇਸ ਮਾਮਲੇ ਤੇ।
ਹੂੰ ਹੂੰ ਜੀ। ਹੂੰ ਜੀ। ਜੀ,
ਤੁਹਾਡੇ ਧਿਆਨ ਦੇ ਵਿੱਚ ਹੋਣਾ ਵੀ ਜਦੋਂ ਪਹਿਲਾਂ ਇਹਨਾਂ ਨੇ ਮੋਰਚਾ ਲੱਗਿਆ ਸੀ ਇਲੈਕਸ਼ਨ ਤੋਂ ਐਨ ਪਹਿਲਾਂ, ਤੇ ਉਹਨਾਂ ਦਿਨਾਂ ਦੇ ਵਿੱਚ ਕੁਝ ਦਿੱਲੀ ਤੋਂ ਵਜ਼ੀਰ ਆਏ ਸੀ, ਤਿੰਨ, ਪਿਊਸ਼ ਗੋਇਲ ਵਗੈਰਾ, ਉਹਨਾਂ ਨੇ ਵੀ ਕਿਸਾਨਾਂ ਨਾਲ ਮੀਟਿੰਗ ਕੀਤੀ ਸੀ। ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਵੀ ਵਿੱਚ ਸੀ ਔਰ ਭਗਵੰਤ ਮਾਨ ਹੋਰਾਂ ਨੇ ਇਹ ਕਿਹਾ ਸੀਗਾ ਕਿ ਆਹ ਦੇਖੋ ਜੀ, ਮੈਂ ਵਿੱਚ ਵਿਚੋਲਾ ਬਣ ਕੇ ਤੁਹਾਡਾ ਕੰਮ ਮੁਕਾਉਣਾ।
ਜੀ।
ਉਹ ਤਾਂ ਇਹ ਸੀਗਾ ਕਿ ਉਹ ਧਰਨਾ ਚੁਕਾਉਣਾ ਹੈ ਕਿ ਧਰਨਾ ਹੋਰ ਨਾ ਵਧਾਇਆ ਜਾਵੇ, ਕੋਡ ਆਫ ਕੰਡਕਟ ਲੱਗਣ ਵਾਲਾ ਹੈ, ਇਹਦੇ ਵਿੱਚੋਂ ਨਿਕਲਣਾ ਕੁਛ ਨਹੀਂ, ਆਪਾਂ ਕੁਛ ਲੈ ਦੇ ਨਹੀਂ ਸਕਣਾ।
ਜੀ।
ਲੇਕਿਨ ਹੁਣ ਤਾਂ ਸਥਿਤੀ ਉਹਦੇ ਨਾਲ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਗਈ। ਹੁਣ ਤਾਂ ਇੱਕ ਬੰਦੇ ਦੀ ਜਾਨ ਦਾ ਸਵਾਲ ਹੈ ਤੇ ਬੰਦਾ ਉਹ ਸਧਾਰਨ ਨਹੀਂ ਕਿਸਾਨ ਅੰਦੋਲਨ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਜੁੜਿਆ ਹੋਇਆ।
ਜੀ।
ਇਸ ਕਰਕੇ ਇੱਕ ਤਾਂ ਚਿੰਤਾਜਨਕ ਹੈ, ਇਸ ਪਾਸੇ ਕੁਛ ਨਾ ਕੁਛ ਕਰਨਾ ਚਾਹੀਦਾ ਸੀ।
ਹੂੰ ਹੂੰ
ਦੂਜੀ ਗੱਲ ਆਪਾਂ ਇਹ ਦੇਖੀਏ ਤਾਂ ਇਸ ਮਾਮਲੇ ਦੇ ਵਿੱਚ ਕੱਲ ਦੋ ਘਟਨਾਵਾਂ ਵਾਪਰੀਆਂ ਹੋਰ।
ਜੀ।
ਪਹਿਲੀ ਘਟਨਾ ਤਾਂ ਇਹ ਵਾਪਰੀ ਹੈ ਕਿ SKM ਵਾਲੀ ਸੰਯੁਕਤ ਕਿਸਾਨ ਮੋਰਚੇ ਵਾਲਿਆਂ ਨੇ ਕੱਲ ਆਪਣੇ ਆਪ ਪਹਿਲ ਕਦਮੀ ਕੀਤੀ।
ਜੀ।
ਸਰਵਣ ਪੰਧੇਰ ਦੀ ਤੁਸੀਂ ਗੱਲ ਕੀਤੀ ਹੈ, ਸਰਵਣ ਸਿੰਘ ਪੰਧੇਰ ਨੇ ਇੱਕ ਚਿੱਠੀ ਲਿਖੀ ਸੀ ਤੇ ਚਿੱਠੀ ਵੀ ਇਸ ਢੰਗ ਦੇ ਨਾਲ ਲਿਖੀ ਕਿ ਚਿੱਠੀ ਜਿਹੜੀ ਹੈਗੀ ਹੈ ਜੇ ਵੀ ਤੁਸੀਂ ਆ ਜਾਓ ਤੇ ਤੁਸੀਂ ਕਰ ਲਓ, ਜੇ ਤੁਹਾਡੀ ਪ੍ਰਵਾਨਗੀ ਹੈ ਤਾਂ ਆਪਾਂ ਗੱਲਾਂ ਮੀਟਿੰਗਾਂ ਕਰ ਲਾਂਗੇ, ਫਲਾਨਾ ਕਰ ਲਾਂਗੇ, ਧਮਕਾ ਕਰ ਲਾਂਗੇ।
ਹੂੰ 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 ਹੂੰ
ਔਰ ਉਹਦੇ ਵਾਸਤੇ ਵੀ ਜਿਹੜੀ ਰਾਏ ਮਸ਼ਵਰਾ ਕਰਨੀ ਚਾਹੀਦਾ ਸੀ Dhallewal ਸਾਹਿਬ ਨਾਲ ਨਹੀਂ ਕੀਤਾ, ਉਹਨਾਂ ਦੀ ਟੀਮ ਨਾਲ ਨਹੀਂ ਕੀਤਾ।
ਹੂੰ ਹੂੰ
ਤੇ ਫਿਰ ਤੁਹਾਨੂੰ ਪਤਾ ਹੈ ਕਿ ਜਦੋਂ ਇਹਨਾਂ ਨੇ ਉਹ ਚਿੱਠੀ ਲਿਖਤੀ ਤੇ ਨਾਲ ਦੀ ਨਾਲ ਹੀ Dhallewal ਦੀ ਟੀਮ ਨੇ ਉੱਤੇ ਇਤਰਾਜ਼ ਪ੍ਰਗਟ ਕੀਤਾ ਕਿ ਭਾਈ ਇਹ ਜਿਹੜੀ ਹੈਗੀ ਸਾਡੇ ਨਾਲ ਕੋਈ ਰਾਏ ਮਸ਼ਵਰਾ ਨਹੀਂ ਕੀਤਾ, ਅਸੀਂ ਇਹਦੇ ਨਾਲ ਸਹਿਮਤ ਨਹੀਂ।
ਜੀ ਹੂੰ
ਦੂਜੇ ਪਾਸੇ ਜਦੋਂ ਇਹੀ ਚਿੱਠੀ WhatsApp ਦੇ ਜ਼ਰੀਏ ਦੂਜੀਆਂ ਧਿਰਾਂ ਕੋਲੇ ਗਈ ਹੈ, ਕਿਉਂਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਕੱਲੀ ਇੱਕ ਜਥੇਬੰਦੀ ਨਹੀਂ ਤਾਂ ਕਾਫੀ ਸਾਰੀਆਂ ਜਥੇਬੰਦੀਆਂ, ਉਸ ਜਥੇਬੰਦੀ ਨੇ ਕਹਿ ਦਿੱਤਾ, ਰੁਲਦੂ ਸਿੰਘ ਮਾਨਸਾ ਨੇ ਕਹਿ ਦਿੱਤਾ ਕਿ ਜੀ ਪਹਿਲਾਂ ਆਪਸ ਵਿੱਚ ਰਾਇਤਾ ਕਰ ਲਓ।
ਜੀ। ਹੂੰ ਹੂੰ ਬਿਲਕੁਲ ਜੀ।
Dhallewal ਹੋਰਾਂ ਦੇ ਦਸਤਖਤ ਦੇ ਕਿਉਂ ਨਹੀਂ, ਜੇ Dhallewal ਹੋਰੀ ਬੁਲਾਉਣਗੇ ਤਾਂ ਅਸੀਂ ਜਾਵਾਂਗੇ, ਸਾਡਾ ਸਾਥੀ ਹੈ ਔਰ ਸਾਡੇ ਲਈ ਬੜੀ ਕੀਮਤੀ ਚੀਜ਼ ਹੈ, ਮਤਭੇਦ ਹੋਣੇ ਆਪਣੀ ਥਾਂ ਦੇ ਉੱਤੇ, ਅਸੀਂ ਉਹਨਾਂ ਦੇ ਨਾਲ ਖੜਨ ਵਾਸਤੇ ਤਿਆਰ ਆ, ਪਰ ਕੋਈ ਸੱਦਣ ਦਾ ਤਰੀਕਾ ਕਰਨਾ ਚਾਹੀਦਾ ਹੈ।
ਹੂੰ ਹੂੰ ਬਿਲਕੁਲ ਜੀ।
ਉਧਰ ਜੇ ਜਿਹੜੀ ਵੱਡੀ ਜਥੇਬੰਦੀ ਹੈ ਪੰਜਾਬ ਦੀ ਸਾਰਿਆਂ ਤੋਂ, ਉਹ ਉਗਰਾਹਾਂ ਵਾਲੀ ਹੈ।
ਹੂੰ ਹੂੰ
ਉਗਰਾਹਾਂ ਵਾਲਿਆਂ ਦਾ ਮਾਮਲਾ ਬੜਾ ਸਿੱਧਾ ਹੈ, ਉਹ ਕਹਿੰਦੇ ਜੀ ਜਿਹੜੀ ਲੜਾਈ, ਹਰ ਲੜਾਈ ਹੈ ਜਿਹੜੀ ਉਹ ਦਿੱਲੀ ਵੱਲ ਨੂੰ ਲੈ ਕੇ ਤੁਰ ਪਏ, ਇਹਦਾ ਕੀ ਮਤਲਬ?
ਜੀ।
ਲੜਾਈ ਜਿਹੜੀ ਹੈ ਤੁਹਾਡੀ ਕਿ ਸ਼ਹਿਰ ਨਾਲ ਸੰਬੰਧਿਤ ਹੈ ਕਿ ਸੂਬੇ ਨਾਲ ਸੰਬੰਧਿਤ ਹੈ, ਲੜਾਈ ਇੱਥੇ ਲੜੋ।
ਹੂੰ ਹੂੰ
ਸਾਡੇ ਕੋਲੇ ਕਿੰਨੇ ਫੋਰਮ ਹੈਗੇ ਜਿੱਥੇ ਜਾ ਕੇ ਅਸੀਂ ਆਪਣਾ ਸੰਘਰਸ਼ ਕਰ ਸਕਦੇ ਹਾਂ। ਔਰ ਇਹਦੇ 'ਚ ਚੰਦੀ ਸਾਹਿਬ ਮੈਂ ਵੀ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਇਹ ਲੋਕ ਉੱਥੇ ਬੈਠੇ ਸੀਗੇ ਟਿੱਕਰੀ ਬਾਰਡਰ ਤੇ, ਸੰਧੂ ਆਪਣੇ ਸ਼ੰਭੂ ਬਾਰਡਰ ਤੇ, ਉਸ ਵੇਲੇ ਵੀ ਜਿਹੜੇ ਹੈਗੇ ਕਿਸਾਨ ਇੱਥੇ ਤਾਂ ਨਹੀਂ ਸੀ ਚੁੱਪ ਕੀਤੇ ਬੈਠੇ ਸੀ, ਬਾਕੀ ਜਥੇਬੰਦੀਆਂ ਵਾਲੇ ਕੰਮ ਕਰਦੇ ਸੀ।
ਜੀ।
ਖਾਸ ਕਰਕੇ ਜੇ ਉਗਰਾਹਾਂ ਗਰੁੱਪ ਨੂੰ ਦੇਖੀਏ ਤਾਂ ਉਹਨਾਂ ਨੇ ਕਦੇ DC ਦਫ਼ਤਰ ਮੂਹਰੇ ਧਰਨਾ ਮਾਰ ਲਿਆ, ਕਦੇ ਕਿਤੇ ਮਾਰ ਲਿਆ।
ਹੂੰ ਹੂੰ
ਜਿਹੜੇ ਲੋਕਲ ਮੁੱਦੇ ਹੈ ਜਿਵੇਂ ਕਿ ਭਾਰਤਮਾਲਾ ਮਾਮਲਾ ਹੋ ਗਿਆ ਜਾਂ ਉਹ ਜਿਹੜੀ ਗੈਸ ਪਾਈਪ ਪੈ ਰਹੀ ਹੈ ਉਹਦਾ ਮਾਮਲਾ ਹੋ ਗਿਆ, ਉੱਥੇ ਵੀ ਉਹ ਸੰਘਰਸ਼ ਲੜਦੇ ਹੈ ਔਰ ਲੋਕਾਂ ਨੂੰ ਲਾਮਬੰਦ ਵੀ ਕਰਦੇ ਆ, ਕਹਿੰਦੇ ਕਿ ਜੀ ਨਾਲ ਸਾਨੂੰ ਜਿਹੜੀ ਆਹ ਗੱਲ ਵੀ ਦੇਖਣੀ ਪੈਣੀ ਹੈ ਕਿ ਕਾਲੇ ਕਾਨੂੰਨ ਆ ਰਹੇ ਹੈ, ਕਾਲੇ ਕਾਨੂੰਨਾਂ ਨੂੰ ਇੱਕ ਨਵੇਂ ਰੂਪ ਦੇ ਵਿੱਚ ਲਿਆਂਦਾ ਜਾ ਰਿਹਾ ਹੈ।
ਜੀ। ਹੂੰ ਹੂੰ ਜੀ।
ਤੇ ਇਹ ਗੱਲ ਵੀ ਆਪਾਂ ਨੂੰ ਕਹਿਣ ਦੇ ਵਿੱਚ ਕੋਈ ਹਰਜ ਨਹੀਂ, ਕੋਈ ਉਜ਼ਰ ਨਹੀਂ ਹੋ ਸਕਦਾ ਕਿ ਇਸ ਵੇਲੇ ਪੰਜਾਬ ਸਰਕਾਰ ਨੇ ਜਿਹੜਾ ਇਹ ਪੈਂਤੜਾ ਲਿਆ ਹੈ ਕਿ ਜਿਹੜੀ ਉਹ ਸਾਡਾ ਮੰਡੀ ਸਿਸਟਮ ਨੂੰ ਤਬਾਹ ਕਰਨ ਵਾਲਾ ਇੱਕ ਨਵਾਂ ਖਰੜਾ ਲੈ ਕੇ ਆਏ ਹੈ, ਉਹ ਖਰੜੇ ਬਾਰੇ ਵਿਚਾਰ ਵਟਾਂਦਰਾ ਕੀਤਾ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਨੇ ਆਪਣੇ ਅਫਸਰਾਂ ਦੇ ਨਾਲ।
ਹੂੰ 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 ਜੀ।
ਉਹ ਤੋਂ ਬਾਅਦ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਨੇ ਬਿਆਨ ਦਿੱਤਾ, ਉਹ ਬਿਆਨ ਨੂੰ ਜਿਹੜਾ ਧਿਆਨ ਨਾਲ ਦੇਖੋ ਉਹਦੇ 'ਚ ਖੁੱਡੀਆਂ ਸਾਹਿਬ ਕਹਿੰਦੇ ਕਿ ਅਸਲ ਦੇ ਵਿੱਚ ਜਿਹੜੇ ਪੁਰਾਣੇ ਕਾਲੇ ਕਾਨੂੰਨ ਹੈ, ਉਹਨਾਂ ਦੀ ਹੀ ਬੈਕ ਐਂਟਰੀ ਹੈ।
ਜੀ। ਜੀ।
ਇਹ ਚੋਰ ਦਰਵਾਜ਼ੇ ਉਹਨਾਂ ਨੂੰ ਲੈ ਕੇ ਆ ਰਹੇ ਹੈ।
ਹੂੰ ਹੂੰ।
ਸਾਨੂੰ ਇਹ ਪ੍ਰਵਾਨ ਨਹੀਂ ਲੱਗਦੇ, ਪਰ ਇਹਦੇ ਬਾਵਜੂਦ ਕਿ ਭਾਵੇਂ ਸਾਨੂੰ ਚੰਗੇ ਨਹੀਂ ਲੱਗਦੇ, ਅਸੀਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰ ਰਹੇ ਹਾਂ ਤੇ 19 ਤਾਰੀਖ ਨੂੰ ਉਹਨਾਂ ਨੇ ਮੀਟਿੰਗ ਵੀ ਬੁਲਾ ਲਈ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਦੀਆਂ, ਸਾਰੀਆਂ ਕਿਸਾਨ ਧਿਰਾਂ ਦੀਆਂ।
ਜੀ।
ਤਾਂ ਮੈਂ ਸਮਝਦਾ ਕਿ ਜੇ ਪੰਜਾਬ ਸਰਕਾਰ ਨੇ ਇਹ ਮੋੜਾ ਕੱਟਿਆ, ਇੱਕ ਠੀਕ ਪੈਂਤੜਾ ਲਿਆ, ਤਾਂ ਇਹਦਾ ਕਾਰਨ ਵੀ ਇਹ ਹੈ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ 'ਚ ਐਕਟਿਵ ਹੈ, ਉਹਨਾਂ ਦਾ ਦਬਾਅ ਹੈ, ਉਹਦੇ ਦਬਾਅ ਦੇ ਚੱਲਦੇ ਚੱਲੀ ਇਹ ਗੱਲ।
ਹੂੰ ਹੂੰ। ਜੀ।
ਸੋ ਕੁੱਲ ਮਿਲਾ ਕੇ ਹੁਣ SKM ਦੀ 24 ਦਸੰਬਰ ਦੀ ਮੀਟਿੰਗ ਰੱਖੀ ਹੋਈ ਸੀ, ਪਰ ਕਿਉਂਕਿ Dhallewal ਸਾਹਿਬ ਦੀ ਸਥਿਤੀ ਖਰਾਬ ਹੋ ਗਈ ਕਾਫੀ, ਇਹਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਤੁਸੀਂ ਸ਼ਾਇਦ ਇੱਕ ਵੀਡੀਓ ਵੀ, ਆਡੀਓ ਵੀਡੀਓ ਦੇਖ ਲਈ ਹੋਣੀ ਹੈ।
ਹੂੰ ਹੂੰ। ਜੀ। ਹੂੰ ਹੂੰ। ਜੀ।
ਬਲਵੀਰ ਸਿੰਘ ਰਾਜੇਵਾਲ ਖੁਦ ਮਤਲਬ ਜਿਹੜਾ ਵੀਡੀਓ ਤੇ ਆ ਕੇ ਕਹਿੰਦੇ ਆ, ਉਹਨਾਂ ਨੇ ਸੱਦਾ ਦਿੱਤਾ ਅੱਜ ਦੁਪਹਿਰ 2 ਵਜੇ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਹੋ ਰਹੀ ਹੈ।
ਜੀ। ਜੀ।
ਉਹਨਾਂ ਨੇ ਇਹ ਕਿਹਾ ਕਿ Dhallewal ਸਾਹਿਬ ਦੀ ਜਿਹੜੀ ਸਥਿਤੀ ਜਿਹੜੀ ਹੈ ਉਹ ਗੰਭੀਰ ਹੁੰਦੀ ਜਾ ਰਹੀ ਹੈ, ਇਸ ਕਰਕੇ ਆਪਾਂ ਕੋਈ ਜਲਦੀ ਫੈਸਲਾ ਲੈ ਲਈਏ।
ਹੂੰ ਹੂੰ। ਬਿਲਕੁਲ ਜੀ।
ਦੂਜੇ ਪਾਸੇ ਜੇ ਦੇਖੀਏ ਸੰਯੁਕਤ ਕਿਸਾਨ ਮੋਰਚਾ ਦੀ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ, ਉਹਦੀ ਵੀ ਆਨਲਾਈਨ ਮੀਟਿੰਗ ਹੋਈ ਹੈ ਤੇ ਉਹਦੇ ਵਿੱਚ ਵੀ ਲਗਭਗ ਸਥਿਤੀ ਇਹ ਬਣਦੀ ਹੈ।
ਹੂੰ ਹੂੰ।
ਸੋ ਮੇਰੇ ਖਿਆਲ ਮੁਤਾਬਕ ਹੈ ਕਿ ਸੰਯੁਕਤ ਕਿਸਾਨ ਮੋਰਚਾ ਜਿਵੇਂ ਐਕਟਿਵ ਹੋਇਆ ਹੈ ਤੇ ਅਗਲੇ 24 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੇ ਵੀ ਫੈਸਲਾ ਲੈ ਕੇ ਤੇ ਉਹ ਵੀ ਸੜਕਾਂ ਤੇ ਮੈਦਾਨ ਦੇ ਵਿੱਚ ਆ ਜਾਣਗੇ, ਜੋ ਕੁਝ ਕਰਨਾ ਚਾਹੀਦਾ।
ਜੀ। ਜੀ।
ਉਧਰ ਜਥੇਦਾਰ ਹਰਪ੍ਰੀਤ ਸਿੰਘ ਹੁਣੀ ਇਹ ਕੱਲ ਉੱਥੇ ਚਲੇ ਗਏ ਸੀ ਬਾਰਡਰ ਤੇ, ਜਿੱਥੇ Dhallewal ਸਾਹਿਬ ਮਰਨ ਵਰਤ ਤੇ ਬੈਠੇ।
ਹੂੰ। ਜੀ। ਹੂੰ ਹੂੰ।
ਉਹਨਾਂ ਨੇ ਉਹਨਾਂ ਦੀ ਗੱਲਬਾਤ ਵੀ ਕੀਤੀ, ਉਹਨਾਂ ਨਾਲ ਇੱਕ ਮੁੱਠਤਾ ਵੀ ਜ਼ਾਹਰ ਕੀਤੀ।
ਜੀ।
ਉਸ ਵੇਲੇ ਜਿਹੜਾ ਉਹਨਾਂ ਨੇ ਭਾਸ਼ਣ ਕੀਤਾ, ਉਹ ਭਾਸ਼ਣ ਜਿਹੜਾ ਹੈਗਾ, ਉਹ ਭਾਸ਼ਣ ਦੀ ਜੇ ਆਪਾਂ ਸੁਰ ਦੇਖੀਏ ਤਾਂ ਉਹਨਾਂ ਨੇ ਸਾਡੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਆ ਉਹਨਾਂ ਨੂੰ ਝੰਜੋੜਿਆ।
ਹੂੰ ਹੂੰ। ਹੂੰ।
ਇਸ ਵੇਲੇ ਜੇ ਆਪਾਂ ਦੇਖੀਏ ਤੇ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਦੇ 20 ਮੈਂਬਰ ਹੈ।
ਬਿਲਕੁਲ ਜੀ।
13 ਸੀਟਾਂ ਸਿੱਧੀਆਂ ਹੋ ਗਈਆਂ ਲੋਕ ਸਭਾ ਦੀਆਂ, 7 ਹੋ ਗਈਆਂ ਰਾਜ ਸਭਾ ਦੀਆਂ।
ਜੀ।
ਔਰ 20 ਮੈਂਬਰ ਇਹ ਹੈ, ਨਾਲ 10 ਮੈਂਬਰ ਜਿਹੜੇ ਹੈਗੇ ਆ, ਮੇਰੇ ਖਿਆਲ 10 ਹੀ ਹੈ ਹਰਿਆਣੇ ਤੋਂ, ਉਹ ਲੋਕ ਸਭਾ ਦੇ ਹੈਗੇ, ਕੁਝ ਰਾਜ ਸਭਾ ਦੇ ਵੀ ਹੋਣਗੇ 5-4, ਮਤਲਬ 35-40 ਮੈਂਬਰ ਉਹ ਹੈ ਜਿਹੜੇ ਪੁਰਾਣਾ ਪੰਜਾਬ, ਸਾਂਝਾ ਪੰਜਾਬ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿਹੜਾ ਖੇਤੀ ਆਧਾਰਿਤ ਪੰਜਾਬ ਆ, ਉੱਥੋਂ ਦੇ ਹੈ।
ਜੀ। ਹੂੰ ਹੂੰ।
ਤਾਂ ਜਥੇਦਾਰ ਸਾਹਿਬ ਨੇ ਅਪੀਲ ਕੀਤੀ ਹੈ, ਉਹਨਾਂ ਨੂੰ ਕਿਹਾ ਸਾਰਿਆਂ ਨੂੰ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਰੌਲਾ ਕਿਉਂ ਨਹੀਂ ਪਾਉਂਦੇ, ਸਾਰੇ ਇਕੱਠੇ ਹੋ ਕੇ ਤੁਸੀਂ ਗੱਲ ਕਰੋ, ਪਾਰਲੀਮੈਂਟ ਨੂੰ ਥੋੜਾ ਬਹੁਤਾ ਮਤਲਬ ਹਲੂਣੋ ਤਾਂ ਕਿ ਸਰਕਾਰ ਨੂੰ ਥੋੜਾ ਬਹੁਤਾ ਪਤਾ ਲੱਗੇ।
ਜੀ। ਹੂੰ ਹੂੰ।
ਪਰ ਨਾਲ ਅਗਲੀ ਤਸੱਲੀ ਬਖਸ਼ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦੇ ਪਾਰਲੀਮੈਂਟ ਦੇ ਮੈਂਬਰ ਹੈ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ।
ਜੀ।
ਸੁਖਜਿੰਦਰ ਸਿੰਘ ਰੰਧਾਵਾ ਨੇ ਕੱਲ ਇੱਕ ਕਾਲ ਅਟੈਂਸ਼ਨ ਜਿਹੜੀ ਹੈਗੀ ਹੈ ਉਹ ਮੋਸ਼ਨ ਮੂਵ ਕੀਤਾ ਸੀ।
ਹੂੰ ਹੂੰ।
ਉਹਨੂੰ ਕਹਿੰਦੇ ਆਪਾਂ ਧਿਆਨ ਦਿਵਾਓ ਮਤਾ ਕਿ ਜੀ ਇੱਕ ਬੰਦਾ ਜਿਹੜਾ ਹੈਗਾ ਉਹ ਮਰਨ ਵਰਤ ਤੇ ਬੈਠਾ, ਹਾਲਤ ਉਹਦੀ ਮਾੜੀ ਹੈ ਉਹਨਾਂ ਨੇ ਉਹ ਦਿੱਤੀ, ਕਾਲ ਅਟੈਂਸ਼ਨ ਦਿੱਤੀ ਹੈ।
ਜੀ।
ਪਰ ਕਾਲ ਅਟੈਂਸ਼ਨ ਦੇ ਨਾਲ ਨਾਲ ਮੇਰੀ ਸਮਝ ਇਹ ਹੈ ਕਿ ਜੇ ਸਾਰੇ ਉੱਥੇ ਬੋਲਣ ਦਾ ਬਹੁਤਿਆਂ ਨੂੰ ਮੌਕਾ ਨਹੀਂ ਮਿਲਦਾ।
ਹੂੰ ਹੂੰ
ਪਾਰਲੀਮੈਂਟ ਦੇ ਵਿੱਚ ਜਿਹੜਾ ਬੋਲਣ ਦਾ ਹੁੰਦਾ ਜੀ, ਉਹ ਜਿਹੜੀ ਹੈ ਕਿਸੇ ਪਾਰਟੀ ਦੀ ਸਟਰੈਂਥ ਕਿੰਨੀ ਹੈ, ਉਹਦੇ ਮੁਤਾਬਕ ਦਿੱਤਾ ਜਾਂਦਾ ਉਹਨਾਂ ਨੂੰ ਕੁਝ ਟਾਈਮ ਵਗੈਰਾ।
ਜੀ, ਹੂੰ ਹੂੰ
ਪਰ ਜੇ ਸਾਰੇ ਜਣੇ 15-20 ਬੰਦੇ ਇਕੱਠੇ ਹੋ ਕੇ ਲਿਖ ਕੇ ਦੇਣਗੇ ਤਾਂ ਉਹਦੇ ਨਾਲ ਸਾਰੇ ਉੱਤੇ ਸਿਗਨੇਚਰ ਕਰਨਗੇ ਤੇ ਭਾਵੇਂ ਬੰਦਿਆਂ ਨੂੰ ਬੋਲਣ ਦਾ ਮੌਕਾ ਦੋਵਾਂ ਨੂੰ ਮਿਲੇ, ਮੰਨਿਆ ਹੀ ਜਾਊਗਾ ਕਿ ਸਾਰੇ ਇਕੱਠੇ ਹੈ।
ਹੂੰ ਹੂੰ ਬਿਲਕੁਲ ਜੀ।
ਸੋ ਇਸ ਵੇਲੇ ਪ੍ਰੈਸ਼ਰ ਜਿਹੜਾ ਹੈਗਾ ਉਹ ਬਣਾਉਣ ਦੇ ਯਤਨ ਹੋ ਰਹੇ ਹੈ।
ਹੂੰ ਹੂੰ
ਹੁਣ ਜਿਹੜੀ ਆਪਾਂ ਗੱਲ ਕਰੀਏ ਤਾਂ ਉਹ ਗੱਲ ਆਉਂਦੀ ਹੈ ਸਰਵਣ ਸਿੰਘ ਪੰਧੇਰ ਤੇ ਤੁਸੀਂ ਜਿਹੜੇ ਨੁਕਤੇ ਉਠਾਏ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ,
ਮੇਰਾ ਇਹ ਮੰਨਣਾ ਹੈ, ਜਾਂ ਮੈਂ ਜਿੰਨੀ ਹਿਸਟਰੀ ਪੜ੍ਹੀ ਹੈ ਜਾਂ ਆਪਾਂ ਇਤਿਹਾਸ ਨੂੰ ਦੇਖਦੇ ਹਾਂ, ਲਹਿਰਾਂ ਦਾ ਮੁਲਾਂਕਣ ਕਰਦੇ ਹਾਂ, ਤਾਂ ਚੰਦੀ ਸਾਹਿਬ ਇਹ ਮੰਨਿਆ ਜਾਂਦਾ ਕਿ ਜਿਹੜਾ ਬਾਹਲਾ ਤੱਤਾ ਹੁੰਦਾ ਹੈ ਨਾ ਉਹ ਸਰਕਾਰ ਦੇ ਵਿੱਚ ਛੇਤੀ ਆ ਜਾਂਦਾ ਹੈ, ਕਿਉਂਕਿ ਜ਼ਿਆਦਾ ਤੱਤੀਆਂ ਜਿੰਨੀਆਂ ਵੀ ਲਹਿਰਾਂ ਚੱਲੀਆਂ ਤੇ ਉਹਨਾਂ ਦੇ ਵਿੱਚੋਂ ਟਾਊਟ ਕੈਟ ਵਗੈਰਾ ਕਿੰਨੇ ਨਿਕਲਦੇ ਦੇਖੀਏ।
ਜੀ, ਹੂੰ ਜੀ ਜੀ।
ਤੁਸੀਂ ਦੇਖੋ ਆਪਣਾ ਜਿਹੜਾ ਖਾੜਕੂ ਸੰਘਰਸ਼ ਚੱਲਿਆ ਸੀ, ਖਾੜਕੂ ਸੰਘਰਸ਼ ਵੇਲੇ ਜਿਹੜੇ ਆਪਣੇ ਆਪ ਨੂੰ ਬਾਹਲੇ ਖੱਬੀ ਖਾਨ ਕਹਿੰਦੇ ਹੁੰਦੇ ਸੀਗੇ ਤੇ ਉਹ ਬਾਹਲੇ ਖੱਬੀ ਖਾਨ ਉਦੋਂ ਹੀ ਪਤਾ ਲੱਗਦਾ ਸੀ ਜਦੋਂ ਸਰਕਾਰ ਦੇ ਕੋਲ ਜਾ ਕੇ ਬੈਠ ਜਾਂਦੇ ਸੀ, ਨਾਲ ਦਿਆਂ ਨੂੰ ਵੀ ਫੜਾ ਦਿੰਦੇ ਸੀ।
ਹੂੰ ਹੂੰ
ਇਵੇਂ ਜਿਵੇਂ ਜਥੇਬੰਦੀਆਂ ਦੇ ਵਿੱਚ ਆਪਾਂ ਦੇਖੀਏ, ਜਥੇਬੰਦੀਆਂ ਦੇ ਵਿੱਚ ਜਿਹੜਾ slow and steady wins the race ਆਪਾਂ ਨੂੰ ਪੜ੍ਹਾਉਂਦੇ ਹੁੰਦੇ ਸੀ ਕਿ ਪਹਿਲਾਂ ਤੁਸੀਂ ਫੈਸਲਾ ਕਰੋਗੇ, ਸੋਚ ਵਿਚਾਰ ਕੇ ਕਰੋਗੇ, ਤੁਰੋਗੇ, ਤਾਂ ਉਹਦਾ ਕੋਈ ਨਾ ਕੋਈ ਜਿਹੜਾ ਹੈਗਾ ਹੱਲ ਨਿਕਲ ਸਕਦਾ ਹੈ।
ਹੂੰ ਜੀ।
ਇਹ ਨਹੀਂ ਕਿ ਤੱਬੀ ਆ ਜਾਓ, ਆਪਾਂ ਕਰ ਲਓ, ਫਲਾਣੇ ਦੇ ਘਰੇ ਵੜ ਜਾਓ ਜੀ, ਉੱਥੇ ਉਹਨਾਂ ਦੇ ਭਾਂਡੇ ਭੰਨ ਦਿਓ ਤੇ ਫਿਰ ਆਪਾਂ ਜਿੱਤ ਪ੍ਰਾਪਤ ਕਰ ਲਾਂਗੇ।
ਜੀ।
ਇਸ ਕਿਸਮ ਦੀ ਗੱਲ ਨਹੀਂ ਹੁੰਦੀ। ਮੈਂ ਪਹਿਲਾਂ ਵੀ ਦੇਖਿਆ ਇੱਕ ਵਾਰੀ, ਮੈਂ ਤਾਂ ਉਦੋਂ ਪਰਹੇਜ਼ ਵੀ ਕਰ ਬੈਠਾ ਸੀ, ਪਰ ਬਾਅਦ 'ਚ ਪਤਾ ਲੱਗਿਆ ਗੱਲ ਕੁਝ ਹੋਰ ਹੈ।
ਹੂੰ ਹੂੰ
ਉਦੋਂ ਵੀ ਇੱਕ ਵਾਰੀ ਇਹਨਾਂ ਨੇ ਫਿਰੋਜ਼ਪੁਰ ਤੋਂ ਜਥਾ ਤੁਰਿਆ ਸੀ ਇਹਨਾਂ ਦਾ, ਬਾਦਲ ਪਿੰਡ 'ਚ ਆ ਗਏ।
ਜੀ।
ਬਾਦਲ ਪਿੰਡ 'ਚ ਜਦੋਂ ਵੜਨ ਲੱਗੇ, ਪੁਲਿਸ ਨੇ ਰੋਕਾਂ ਲਾਈਆਂ ਹੋਈਆਂ ਸੀ, ਉੱਥੋਂ ਕਾਫੀ ਇਹਨਾਂ ਦੀ ਧੂਕੜੀ ਸੋਈ, ਖੂਨ ਨਿਕਲਿਆ ਸੀ।
ਹੂੰ ਹੂੰ
ਤੇ ਖੂਨ ਨਿਕਲਣ ਤੋਂ ਬਾਅਦ ਚਲੋ ਸੁਖਬੀਰ ਦੀ ਤੇ ਹਰਸਿਮਰਤ ਨੇ ਉਦੋਂ ਇਹਨਾਂ ਨੂੰ ਚਾਹ ਪਾਣੀ ਵੀ ਪਿਆਤਾ ਸੀ ਤੇ ਮੋੜਤਾ ਸੀਗਾ।
ਜੀ।
ਪਰ ਸਰ ਹਰ ਥਾਂ ਤੇ ਗੱਲ ਨਹੀਂ ਚੱਲਦੀ ਹੁੰਦੀ। ਜਿਹੜਾ ਪੁਰਾਣਾ ਜਿਹੜਾ ਸੰਘਰਸ਼ ਸੀ ਦਿੱਲੀ ਵਾਲਾ, ਜੇ ਆਪਾਂ ਦਿੱਲੀ ਵਾਲੇ ਸੰਘਰਸ਼ ਦੀ ਗੱਲ ਕਰੀਏ, ਉਦੋਂ ਉਗਰਾਹਾਂ ਗਰੁੱਪ ਵਾਲਿਆਂ ਨੇ ਵੀ ਟੈਂਟ ਲਾ ਲਏ ਸੀ ਆ ਕੇ ਡੱਬਵਾਲੀ।
ਜੀ, ਜੀ।
ਉਹਨਾਂ ਨੇ ਉੱਥੇ ਬਹਿ ਕੇ ਕਿੱਲਿਆਂ ਵਾਲੀ ਦਾ ਜਿਹੜਾ ਇੱਕ ਡੱਬਵਾਲੀ ਦੇ ਨਾਲ ਇੱਕ ਪਿੰਡ ਹੈ ਕਿੱਲਿਆਂ ਵਾਲੀ, ਉਹ ਹੈ ਤਾਂ ਡੱਬਵਾਲੀ ਦਾ ਹਿੱਸਾ ਹੀ ਲੱਗਦਾ, ਲੇਕਿਨ ਉਹ ਪੰਜਾਬ ਦੇ ਵਿੱਚ ਹੈ।
ਹੂੰ ਹੂੰ ਜੀ।
ਇਹਨਾਂ ਨੇ ਟੈਂਟ ਵਗੈਰਾ ਉੱਥੇ ਲਾ ਲਏ ਸੀ ਕਿਉਂਕਿ ਉਦੋਂ ਉਹਨਾਂ ਦਾ ਫੈਸਲਾ ਸੀ ਕਿ ਆਪਾਂ ਭਾਈ ਜਿੱਥੇ ਰੋਕੂਗੀ ਸਰਕਾਰ ਜਾਂ ਪੁਲਿਸ ਉੱਥੇ ਹੀ ਬਹਿ ਜਾਂਗੇ।
ਜੀ।
ਉਹਨਾਂ ਨੇ ਬੈਠਣ ਦੀ ਕੋਸ਼ਿਸ਼ ਕੀਤੀ ਸੀ ਤੇ ਤੁਸੀਂ ਯਾਦ ਕਰੋ ਆਪਾਂ ਗੱਲ ਉਦੋਂ ਡਿਸਕਸ ਵੀ ਕੀਤੀ ਸੀ।
ਬਿਲਕੁਲ ਜੀ।
ਉਸ ਵੇਲੇ ਜਿਹੜਾ ਯੂਥ ਸੀ, ਯੂਥ ਨੇ ਰੌਲਾ ਪਾਇਆ ਕਿ ਸਾਨੂੰ ਘਰਾਂ ਚੋਂ ਕਾਹਦੀ ਖਾਤਰ ਕੱਢੇ, ਚਲੋ ਆਪਾਂ ਦਿੱਲੀ ਚੱਲਦੇ ਹਾਂ।
ਹੂੰ
ਨਾਲ ਹੀ ਆਪਾਂ ਹਰਿਆਣੇ ਵਾਲੇ ਦੇਖੀ ਤਾਂ ਹਰਿਆਣੇ ਵਾਲੇ ਰਾਹ ਸਿਰਾ ਬਣ ਗਏ ਸੀ।
ਜੀ।
ਉਹ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਲੀਡਰ ਗਾਂਹ ਤੁਰੇ, ਲੇਕਿਨ ਉਹ ਬੜੇ ਤਹੱਮਲ ਨਾਲ ਤੁਰੇ। ਜਿੱਥੇ ਉਹ ਪੱਟਾ ਪਟਾਈ ਕਰਦੇ ਸੀ ਉਹਦੇ ਵਿੱਚੋਂ ਵੀ ਪਾਸੇ ਆਸੇ ਦੀ ਹੋ ਆ ਕੇ ਦਿੱਲੀ ਪਹੁੰਚ ਗਏ।
ਹੂੰ ਹੂੰ
ਦਿੱਲੀ ਰੋਕਿਆ, ਰੁਕ ਗਏ। ਉੱਥੇ ਰੁਕ ਕੇ ਉਹਨਾਂ ਨੇ ਮੋਰਚਾ ਲਾ ਲਿਆ। ਚਲੋ ਮੋਰਚਾ ਲਾ ਕੇ ਰੋਜ਼ ਦੇ ਨਾਲ ਪ੍ਰੈਸ਼ਰ ਬਣਨਾ ਸ਼ੁਰੂ ਹੋ ਗਿਆ, ਸੰਸਾਰ ਪੱਧਰ ਤੇ ਗੱਲ ਚੱਲ ਪਈ।
ਹੂੰ।
ਤੇ ਅਲਟੀਮੇਟਲੀ ਫਿਰ ਪ੍ਰਧਾਨ ਮੰਤਰੀ ਨੂੰ ਮਾਫੀ ਵੀ ਮੰਗਣੀ ਪਈ ਸੀ ਤੇ ਇਹ ਕਾਲੇ ਕਾਨੂੰਨ ਵਾਪਸ ਲੈਣ ਦਾ ਐਲਾਨ ਵੀ ਕਰਨਾ ਪਿਆ ਸੀ, ਕਾਲੇ ਕਾਨੂੰਨ ਵਾਪਸ ਵੀ ਲਏ ਪਰ ਉਸੇ ਵੇਲੇ ਜਿਹੜੀ ਹੈ ਨਾ, ਤੁਸੀਂ ਦੇਖੋ ਜਿਹੜੀ ਇਹਨਾਂ ਦੀ ਅਪਰੋਚ ਕੀ ਸੀ।
ਜੀ।
ਇਹ ਪਹਿਲਾਂ ਤਾਂ ਉਸ ਸੰਘਰਸ਼ ਦਾ ਹਿੱਸਾ ਨਹੀਂ ਬਣੇ।
ਜੀ।
ਇਹ ਜਿਹੜੀ ਇਹਨਾਂ ਨੇ ਤਾਂ ਉਦੋਂ ਰੇਲਾਂ ਰੋਕੀਆਂ ਸੀ ਤੇ ਅੰਮ੍ਰਿਤਸਰ ਬੈਠੇ ਸੀ। ਇਹਨਾਂ ਦੀ ਜਥੇਬੰਦੀ ਸਿਰਫ ਅੰਮ੍ਰਿਤਸਰ ਤੇ ਉਹ ਮਾਝੇ ਤੱਕ ਹੀ ਸੀਮਤ ਹੈ।
ਜੀ।
ਫਿਰ ਜਦੋਂ ਦੇਖਿਆ ਵੀ ਮੋਰਚਾ ਚੱਲ ਪਿਆ, ਫਿਰ ਇਹ ਉੱਥੋਂ ਚਲੇ ਗਏ। ਉੱਥੋਂ ਜਾ ਕੇ ਵੀ ਇਹ ਸਭ ਤੋਂ ਅੱਗੇ ਬੈਠੇ ਬਾਕੀ ਪਿਛਾਂਹ ਬੈਠੇ ਸੀ, ਸਭ ਤੋਂ ਅੱਗੇ ਬਹਿ ਗਏ।
ਜੀ।
ਜਦੋਂ ਟਰੈਕਟਰ ਮਾਰਚ ਕੱਢਣਾ ਸੀ, ਜਿਹੜਾ ਰੂਟ ਦਿੱਤਾ ਹੋਇਆ ਸੀ, ਉਸ ਰੂਟ ਦੇ ਮੁਤਾਬਕ ਸਮਾਂ ਦਿੱਤਾ ਸੀ ਕਿ ਇੰਨੇ ਵਜੇ ਭਾਈ ਤੁਹਾਡਾ ਜਿਹੜਾ ਹੈਗਾ ਤੁਹਾਨੂੰ ਅਸੀਂ ਚੱਲਣ ਦੀ ਇਜਾਜ਼ਤ ਦੇ ਦਿਆਂਗੇ।
ਜੀ।
ਫਿਰ ਉਹਨਾਂ ਦਿਨਾਂ 'ਚ ਖਬਰਾਂ ਲੱਗੀਆਂ ਅਖਬਾਰਾਂ ਦੇ ਵਿੱਚ ਕਿ ਰਾਤ ਨੂੰ ਦਿੱਲੀ ਪੁਲਿਸ ਦੇ ਵੱਡੇ ਅਫਸਰਾਂ ਦੀ ਇੱਕ ਗੱਡੀ ਆਉਂਦੀ ਹੈ, ਉਹ ਸਿੱਧੀ ਇਹਨਾਂ ਦੇ ਕੈਂਪ 'ਚ ਜਾਂਦੀ ਹੈ, ਉੱਥੇ ਬੈਠ ਕੇ ਇੱਕ ਮੀਟਿੰਗ ਹੁੰਦੀ ਹੈ।
ਜੀ।
ਦੂਜੀਆਂ ਜਥੇਬੰਦੀਆਂ ਨੂੰ 9 ਵਜੇ ਦਾ ਟਾਈਮ ਦਿੱਤਾ ਸੀ ਕਿ 9 ਵਜੇ ਤੁਹਾਡਾ ਅਸੀਂ ਗੇਟ ਖੋਲ੍ਹ ਦਿਆਂਗੇ, ਤੁਸੀਂ ਇੱਧਰ ਦੀ ਜਾਓ। ਲੇਕਿਨ ਇਹਨਾਂ ਦਾ ਗੇਟ ਜਿਹੜਾ ਤੜਕੇ 7 ਵਜੇ ਖੋਲ੍ਹਤਾ।
ਜੀ।
ਇੱਕ ਪੈਰਲਲ ਜਿਹੜਾ ਹੈਗਾ ਉਹ ਹੋਰ ਰੂਟ ਮੈਪ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਤੇ ਜਾਰੀ ਕਰਤਾ। ਉਹਦੇ ਹਿਸਾਬ ਦੇ ਨਾਲ ਇਹ ਲਾਲ ਕਿਲੇ ਵਾਲੇ ਪਾਸੇ ਨੂੰ ਚਲੇ ਗਏ।
ਜੀ।
ਚਲੋ ਕੇਸਰੀ ਨਿਸ਼ਾਨ ਸਾਹਿਬ ਲਹਿਰਾਉਣਾ ਪਹਿਲਾਂ ਵੀ ਆਪਾਂ ਲਹਿਰਾਉਂਦੇ ਹੀ ਆ ਰਹੇ ਆ, ਬੜੇ ਵਾਰੀ ਪਹਿਲਾਂ ਵੀ ਲਾਲ ਕਿਲੇ ਤੇ ਲਹਿਰਾਇਆ ਗਿਆ। ਉਹ ਸਾਡੀ ਨਜ਼ਰ ਦੇ ਵਿੱਚੋਂ ਕੋਈ ਗੱਲ ਭਾਵੇਂ ਇਤਰਾਜ਼ਯੋਗ ਨਹੀਂ ਲੱਗਦੀ ਲੇਕਿਨ ਇੰਡੀਅਨ ਸਟੇਟ ਨੂੰ ਤੇ ਬਾਕੀ ਵੱਡਾ ਭਾਈਚਾਰਾ ਜਿਹਦੇ ਜੋ ਮੈਸੇਜ ਦੇਣਾ ਚਾਹੁੰਦੇ ਹੈ ਕਿ ਪੰਜਾਬ ਵਾਲੇ ਲੋਕ ਇਹ ਖਾਲਿਸਤਾਨੀ ਹੈ, ਪਹਿਲਾਂ ਬਦਨਾਮ ਕੀਤਾ ਜਾ ਰਿਹਾ ਸੀ।
ਜੀ।
ਉਹਦਾ ਨਤੀਜਾ ਹੋਇਆ ਸੀ ਕਿ ਉਹਦਾ ਉਲਟ ਅਸਰ ਇੰਨਾ ਜ਼ਿਆਦਾ ਪੈ ਗਿਆ ਸੀ ਕਿ ਸਾਰੇ ਬੰਦੇ ਫਰਸਟ੍ਰੇਟ ਹੋ ਗਏ ਸੀ।
ਬਿਲਕੁਲ ਜੀ।
ਜਿੰਨੇ ਵੀ ਲੀਡਰ ਆਏ ਸਭ ਦੇ ਹੌਸਲੇ ਪਸਤ ਹੋ ਗਏ ਸੀ। ਤੇ ਲਗਭਗ ਚੰਦੀ ਸਾਹਿਬ, ਮੈਂ ਉਧਰ ਉੱਥੇ ਹੀ ਸੀਗਾ, ਸਭ ਨੇ ਆਪਦਾ ਸਮਾਨ ਬੰਨਣਾ ਸ਼ੁਰੂ ਕਰਤਾ ਸੀ ਕਿ ਚਲੋ ਭਾਈ ਘਰਾਂ ਨੂੰ ਚੱਲਦੇ ਆ, ਪਤਾ ਫੇਰ ਹੋ ਗਏ, ਇੱਥੇ ਕੁਝ ਨਹੀਂ ਬਣਨਾ।
ਜੀ।
ਉਹ ਉਦੋਂ ਵੀ ਉਹ ਸਰਕਾਰ ਦੇ ਹੱਥਾਂ 'ਚ ਖੇਡਣ ਵਾਲੀ ਗੱਲ ਸੀ। ਹੁਣ ਇੱਧਰ ਤਾਂ ਤੁਸੀਂ ਦੇਖੋ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ।
ਜੀ।
ਚੋਣ ਜਾਬਤੇ ਦੇ ਵਿੱਚ ਤੁਸੀਂ ਮੋਰਚੇ ਲਾਓ ਤੇ ਉਹਨਾਂ ਮੋਰਚਿਆਂ ਦੇ ਵਿੱਚੋਂ ਤੁਸੀਂ ਕੁਝ ਕੱਢੋ, ਇਹ ਕਿਵੇਂ ਹੋ ਸੰਭਵ ਹੀ ਨਹੀਂ ਹੋ ਸਕਦਾ। ਫਿਰ ਜਿਹੜੀ ਹੁਣ ਇਸ ਵੇਲੇ ਦੀ ਅਪਰੋਚ ਆ, ਉਹ ਅਪਰੋਚ ਵੀ ਕੋਈ ਬਹੁਤੀ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜੀ ਸਕਾਰਾਤਮਕ ਹੈ, ਉਹ ਕੋਈ ਉਸਾਰੂ ਅਪਰੋਚ ਹੈ। ਜੇ ਤੁਸੀਂ ਬੈਠੇ ਹੋ ਜਿੱਥੇ Dhallewal ਹੋਣੀ ਬੈਠੇ ਆ, ਬਜ਼ੁਰਗ ਬੰਦੇ ਆ, ਉਹਨਾਂ ਨੇ ਮਰਨ ਵਰਤ ਰੱਖਿਆ, ਸਾਰੀ ਫੋਰਸ ਉੱਥੇ ਲਾਓ ਤੁਸੀਂ।
ਜੀ। ਹੂੰ ਹੂੰ
ਤੁਸੀਂ ਸਾਰੇ ਬੰਦੇ ਉੱਥੇ ਕਿਉਂ ਨਹੀਂ ਲੈ ਕੇ ਜਾਂਦੇ? ਤੁਸੀਂ ਸ਼ੰਭੂ ਤੇ ਬੈਠੇ ਹੋ, ਉਹ ਸ਼ੰਭੂ ਤੇ ਕੋਈ ਮਤਲਬ ਤੀਜੇ ਚੌਥੇ ਦਿਨ ਮਗਰੋਂ ਜੀ ਮਰਜੀਵ ਦਾ ਜਥਾ ਭੇਜ ਦਿੰਦੇ, ਉਹ ਫੇਰ ਮੁੜ ਆਉਂਦੇ ਆ, ਕਿਸੇ ਦੀ ਅੱਖ ਨਿਕਲ ਜਾਂਦੀ ਹੈ, ਕਿਸੇ ਦਾ ਕੁਛ ਹੋ ਜਾਂਦਾ, ਕਿਸੇ ਸਾਰੀ ਕਾਰਵਾਈ।
ਜੀ।
ਲੇਕਿਨ ਜੇ Dhallewal ਬਜ਼ੁਰਗ ਬੰਦਾ ਬੈਠ ਸਕਦਾ ਮਰਨ ਵਰਤ ਤੇ, ਤੇ ਫਿਰ ਪੰਧੇਰ ਸਾਹਿਬ ਤੁਸੀਂ ਕਿਉਂ ਨਹੀਂ ਅਗਵਾਈ ਕਰ ਸਕਦੇ? ਤੁਸੀਂ ਕਿਉਂ ਨਹੀਂ ਮੂਹਰੇ ਲੱਗਦੇ? ਅਸੀਂ ਤਾਂ ਕਦੇ ਦੇਖਿਆ ਨਹੀਂ ਕਿ ਜਰਨੈਲ ਪਿਛਾਂਹ ਬੈਠਦੇ ਹੋਣ।
ਜੀ।
ਜਰਨੈਲ ਜਿਹੜੇ ਹੈਗੇ ਆ, ਜਿਹੜੇ ਪੀਸਫੁਲ ਅੰਦੋਲਨ ਹੁੰਦੇ, ਉਹਨਾਂ ਦੇ ਜਰਨੈਲ ਮੂਹਰੇ ਲੱਗਦੇ ਆ।
ਹੂੰ ਹੂੰ
ਇਹ ਠੀਕ ਹੈ ਵੀ ਜਿੱਥੇ ਗੋਲੀਆਂ ਚੱਲਦੀਆਂ ਹੁੰਦੀਆਂ, ਜਿਹੜੇ ਫੌਜ ਦੇ ਜਰਨੈਲ ਉਹਨਾਂ ਨੇ ਸਟ੍ਰੈਟਜੀ ਬਣਾਉਣੀ ਹੁੰਦੀ, ਉਹ ਪਿੱਛੇ ਹੁੰਦੇ ਆ। ਫਿਰ ਵੀ ਮਤਲਬ ਜਿਹੜਾ ਹੈਗਾ ਦੇਖਣਾ ਚਾਹੀਦਾ। ਔਰ ਜਿਵੇਂ ਰੁਲਦੂਲ ਸਿੰਘ ਮਾਨਸਾ ਨੇ ਕਿਹਾ ਕਿ ਹਾਲੇ ਤੱਕ ਤਾਂ ਇਹ ਆਪ ਹੀ ਨਹੀਂ ਇਕੱਠੇ ਹੈਗੇ।
ਜੀ।
ਇਹ ਭਾਵੇਂ ਇਹਨਾਂ ਨੇ ਫਰੰਟ ਇੱਕ ਬਣਾ ਲਿਆ, ਲੇਕਿਨ ਮੋਰਚੇ ਦੋ ਲਾਈ ਬੈਠੇ ਹੈ। ਦੋ ਮੋਰਚਿਆਂ ਨੂੰ ਸਮੇਟ ਕੇ ਇੱਕ ਮੋਰਚਾ ਕਰਨਾ ਚਾਹੀਦਾ ਹੈ। ਅੱਜ ਸੰਯੁਕਤ ਕਿਸਾਨ ਮੋਰਚਾ ਕੋਈ ਫੈਸਲਾ ਕਰ ਲੂਗਾ ਮੇਰੇ ਖਿਆਲ ਮੁਤਾਬਕ ਉਹ। ਪਰ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਨਾ, ਉਹ ਫਰੰਟ ਵੀ ਬਹੁਤ ਜ਼ਰੂਰੀ ਹੈ ਕਿ ਪਾਰਲੀਮੈਂਟ ਦੇ ਮੈਂਬਰਾਂ ਦੇ ਉੱਤੇ ਤੁਸੀਂ ਪ੍ਰੈਸ਼ਰ ਬਣਾਓ, ਜਿਵੇਂ ਕਿ ਅਕਾਲ ਤਖਤ ਸਾਹਿਬ, ਸੌਰੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਕਿਹਾ, ਕਿਉਂਕਿ ਉਹਨਾਂ ਦੀ ਇੱਕ ਪੋਜੀਸ਼ਨ ਧਾਰਮਿਕ ਹੈ ਉਹਨਾਂ ਦਾ ਇੱਕ ਆਪਣਾ ਜਿਹੜਾ ਹੈਗਾ ਔਰਾ ਹੈ, ਉਹਨਾਂ ਦੀ ਇੱਕ ਆਪਣੀ ਅਹਿਮੀਅਤ ਹੈ, ਉਹਦਾ ਕਰਕੇ ਗੱਲ ਥੋੜੀ ਬਹੁਤੀ ਹਿਲਜੁਲ ਹੋਈ ਵੀ ਹੈ ਔਰ ਇਹਨੂੰ ਅੱਗੇ ਹੋਰ ਪ੍ਰੈਸ਼ਰ ਬਿਲਡ ਕਰਨਾ ਚਾਹੀਦਾ।
ਜੀ,
ਜਿੰਨੀ ਦੇਰ ਤੱਕ ਸਾਡੇ ਚੁਣੇ ਹੋਏ ਨੁਮਾਇੰਦੇ ਸਾਡੀ ਕਿਸਾਨਾਂ ਦੀ ਲੌਬੀ ਨਹੀਂ ਬਣਦੀ, ਕਿਉਂਕਿ ਹਰ ਜੇ ਹੁਣ ਤੁਸੀਂ ਦੇਖੋ ਜੇ ਕਾਰਪੋਰੇਟ ਘਰਾਣੇ ਹੈ, ਇਹਨਾਂ ਦਾ ਤਾਂ ਨਹੀਂ ਕੋਈ, ਜੇ ਆਪਾਂ ਦੇਖੀਏ ਨਾ ਤਾਂ ਅਦਾਨੀ ਪਾਰਲੀਮੈਂਟ ਦਾ ਮੈਂਬਰ ਹੈ ਤੇ ਨਾ ਹੀ ਅੰਬਾਨੀ ਹੈ, ਲੇਕਿਨ ਇਹਨਾਂ ਦੀਆਂ ਲੌਬੀਆਂ ਤਾਂ ਹੈ ਨਾ, ਜਿਹੜਾ ਪੈਸਾ ਲਾਉਂਦੇ ਜਿਹੜੇ ਇਹਨਾਂ ਦੇ ਪਾਰਲੀਮੈਂਟ ਦੇ ਮੈਂਬਰ ਇਹਨਾਂ ਦੇ ਹੱਕ ਵਿੱਚ ਭੁਗਤਦੇ, ਉਹ ਇਹਨਾਂ ਵਾਸਤੇ ਪਾਲਿਸੀਜ਼ ਬਣਾਉਂਦੇ ਆ।
ਜੀ ਹੂੰ ਹੂੰ ਜੀ, ਹੂੰ ਹੂੰ ਬਿਲਕੁਲ ਜੀ,
ਕਿਸਾਨ ਸਾਡਾ ਜਿਹੜਾ ਹੈਗਾ ਦਿਹਾਤੀ ਇਲਾਕਿਆਂ ਚੋਂ ਕਿੰਨੇ ਪਾਰਲੀਮੈਂਟ ਦੇ ਮੈਂਬਰ ਜਾਂਦੇ ਹੈ, ਇਹ ਵੀ ਕਿਸਾਨ ਲੀਡਰਾਂ ਨੂੰ ਦੇਖਣਾ ਚਾਹੀਦਾ ਕਿ ਭਾਈ ਤੁਸੀਂ ਉਹਨਾਂ ਨੂੰ ਕਨਵਿੰਸ ਕਰੋ, ਉਹਨਾਂ ਨੂੰ ਸਮਝਾਓ, ਉਹਨਾਂ ਨੂੰ ਤੁਸੀਂ ਵੋਟਾਂ ਦਿੰਦੇ ਹੋ, ਤੁਹਾਡੀਆਂ ਵੋਟਾਂ ਨਾਲ ਬਣਦੇ ਹੈ, ਉਹਨਾਂ ਨੂੰ ਵੀ ਮਤਲਬ ਜਿਹੜਾ ਹੈਗਾ ਇੱਕ ਆਪਦੀ ਲਾਬੀ ਕ੍ਰੀਏਟ ਕਰੋ।
ਹੂੰ ਹੂੰ ਜੀ, ਹੂੰ ਹੂੰ
ਜਿਵੇਂ ਕਿ ਪੱਛਮ ਦੇ ਵਿੱਚ ਆਪਾਂ ਦੇਖਿਆ ਕਿ ਉੱਥੇ ਵੀ ਲੌਬੀ ਹੁੰਦੀਆਂ ਵੱਖ-ਵੱਖ ਪਾਰਟੀਆਂ ਦੀਆਂ, ਵੱਖ-ਵੱਖ ਭਾਈਚਾਰਿਆਂ ਦੀਆਂ ਲੌਬੀ ਹੁੰਦੀਆਂ, ਉਹਦੇ ਵਾਸਤੇ ਉਹ ਕੰਮ ਕਰਦੇ ਆ, ਫਿਰ ਤੁਸੀਂ ਅੱਗੇ ਵੱਧ ਸਕਦੇ ਹੋ, ਕੋਈ ਪ੍ਰਾਪਤੀ ਕਰ ਸਕਦੇ ਹੋ ਜੀ।
ਹੂੰ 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 ਹੂੰ। ਆ ਬਿਲਕੁਲ ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਇਹ ਬਿਲਕੁਲ ਸਾਰੇ ਸੰਯੁਕਤ ਮੋਰਚੇ ਨੂੰ ਇਕੱਠਾ ਹੋਣਾ ਚਾਹੀਦਾ। ਇਹ ਨਹੀਂ ਗਾ ਵੀ ਇੱਕੋ ਬੰਦਾ ਸ਼ੈਤਾਨੀ ਦਿਮਾਗ ਦੇ ਨਾਲ ਅੱਗੇ ਲੱਗਿਆ ਰਵੇ, ਕਿਉਂਕਿ ਉਹ ਟਾਈਮ ਨਹੀਂ ਸੀਗਾ ਮੋਰਚਾ ਲਾਉਣ ਦਾ ਤੇ ਇੰਨੇ ਬੰਦੇ ਜ਼ਖਮੀ ਕਰਾਉਣੇ, ਕੋਈ ਸਿਆਣਪ ਨਹੀਂ ਹੁੰਦੀ। ਹੁਣ ਵੇਖ ਲਿਆ ਸਿਰ ਤੋਂ ਪਾਣੀ ਲੰਘਣ ਲੱਗਾ ਤੇ ਹੁਣ ਕਹਿੰਦਾ ਜੀ ਸਾਰੇ ਇਕੱਠੇ ਹੋ ਜਾਓ।